ਟਰੰਪ ਸਾਹਿਬ ਨੇ ਇੱਕ ਆਪਣਾ ਪੋਲੀਟੀਕਲ ਏਜੰਡਾ ਬੜਾ ਕਲੀਅਰ ਤੈਅ ਕਰ ਲਿਆ ਸੀ ਕਿ ਜਦੋਂ ਹੀ ਮੈਂ ਪਾਵਰ ਚ ਆਊਂਗਾ, ਅਸੀਂ ਇਲੀਗਲ ਮਾਈਗ੍ਰੈਂਟਸ ਨੂੰ ਅਸੀਂ ਵਾਪਸ ਭੇਜਾਂਗੇ। ਸੋ ਕਹਿਣ ਨੂੰ ਅੱਖਰ ਇਲੀਗਲ ਮਾਈਗ੍ਰੈਂਟਸ ਨੇ, ਬਟ ਇਹ ਅਨਡਾਕੂਮੈਂਟਡ ਲੋਕ ਨੇ ਜਾਂ ਉਹ ਲੋਕ ਨੇ ਜਿਨ੍ਹਾਂ ਨੇ ਅਮਰੀਕਾ 'ਚ ਦਾਖਲ ਹੋ ਗਏ ਬਟ ਕਿਸੇ ਕਿਸਮ ਦਾ ਕੋਈ ਕਾਗਜ਼ ਅਪਲਾਈ ਨਹੀਂ ਕੀਤਾ, ਨਾ ਕੋਈ ਅਸਾਈਲਮ ਲਾਇਆ, ਨਾ ਕੋਈ ਵਰਕ ਪਰਮਿਟ ਦੀ ਐਪਲੀਕੇਸ਼ਨ ਲਾਈ, ਨਾ ਕਿਸੇ ਕਿਸਮ ਦੀ ਕੋਈ ਪਟੀਸ਼ਨ ਪਾਈ, ਨਾ ਕੋਈ ਆਪਣਾ ਵੀਜ਼ਾ ਚੇਂਜ ਕੀਤਾ, ਨਾ ਹੀ ਵੀਜ਼ਾ ਦਾ ਸਟੇਟਸ ਬਹਾਲ ਰੱਖਿਆ। ਦੂਸਰੇ ਲੋਕ ਨੇ ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਕ੍ਰਿਮੀਨਲਸ ਨੇ ਉਹਨਾਂ ਦੀ ਜਦੋਂ ਉਹਨਾਂ ਨੂੰ ਫੜਨ ਗਏ, ਕ੍ਰਿਮੀਨਲਸ ਨੂੰ ਫੜਨ ਦੀ ਪ੍ਰਕਿਰਿਆ ਦੌਰਾਨ ਜਿਹੜੇ ਅਨਡਾਕੂਮੈਂਟਡ ਲੋਕ ਵੀ ਕਾਬੂ ਆਏ, ਬਖਸ਼ਿਆ ਉਹਨਾਂ ਨੂੰ ਵੀ ਗਿਆ। ਸੋ ਇਹ ਦੋ ਕੈਟਾਗਰੀਜ਼ ਨੇ, ਜਿੱਥੋਂ ਜਿੱਥੋਂ ਵੀ ਕਾਬੂ ਆਏ, ਸਾਰੇ ਮੁਲਕਾਂ ਦੀਆਂ ਲਿਸਟਾਂ ਬਣੀਆਂ ਨੇ। ਇੰਡੀਆ ਦਾ ਅਠਾਰਾਂ ਹਜ਼ਾਰ ਬੰਦਾ ਆ। ਜਿਹੜੇ ਲੋਕ ਕ੍ਰਿਮੀਨਲਸ ਨੇ, ਜਿਹੜੇ ਲੋਕ ਇੱਥੇ ਵਾਂਟਡ ਨੇ, ਜਿਨ੍ਹਾਂ ਦੀ ਪੁਲਿਸ ਭਾਲ ਕਰ ਰਹੀ ਹੈ ਕਿ ਸ਼ਾਇਦ ਜਹਾਜ਼ ਦੇ ਵਿੱਚੋਂ ਉਹ ਵਾਪਸ ਆਉਣਗੇ ਤਾਂ ਅਸੀਂ ਉਹਨਾਂ ਨੂੰ ਸੌਖੇ ਤਰੀਕੇ ਨਾਲ ਗ੍ਰਿਫਤਾਰ ਕਰ ਲਾਂਗੇ, ਉਹਨਾਂ 'ਚੋਂ ਕੋਈ ਬੰਦਾ ਨਹੀਂ ਹੋਣਾ, because ਉਹੋ ਜਿਹੇ ਲੋਕਾਂ ਨੂੰ ਅਮਰੀਕਾ ਸਭ ਤੋਂ ਪਹਿਲਾਂ ਪਨਾਹ ਦਿੰਦਾ ਆ। ਸੋ ਪੋਲੀਟੀਕਲ ਅਸਾਈਲਮ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਪੋਲੀਟੀਕਲੀ ਡਿਸਟਰਬਡ ਕੰਟਰੀ ਦੇ ਵਿੱਚ ਹੋ, ਤੁਸੀਂ ਸਿਸਟਮ ਤੇ ਸਤਾਏ ਹੋਏ ਹੋ, ਤੁਹਾਡੇ ਉੱਥੇ ਖੌਫ ਸੀ, ਤੁਹਾਡੀ ਜਾਨ ਨੂੰ ਖਤਰਾ ਸੀ, ਤੁਹਾਡੇ ਐਗਜ਼ਿਸਟੈਂਸ ਦਾ ਰੌਲਾ ਸੀ। ਸੋ ਤੁਸੀਂ ਭਾਵੇਂ ਆਪਣੀ ਜਾਨ ਜੋਖਮ 'ਚ ਪਾ ਕੇ ਇਸ ਮੁਲਕ 'ਚ ਵੜ ਗਏ ਹੋ, ਇਹ ਮੁਲਕ ਤੁਹਾਨੂੰ ਇੱਥੇ ਰਹਿਣ ਦੀ ਆਜ਼ਾਦੀ ਦਿੰਦਾ, ਇੱਥੇ ਤੁਹਾਨੂੰ ਪੱਕੇ ਵੀ ਕਰੂਗਾ, ਕੰਮ ਕਰਨ ਦੇ ਅਧਿਕਾਰ ਵੀ ਦਊਗਾ। ਇਹ ਪੋਲੀਟੀਕਲ ਏਜੰਡੇ ਨੇ ਔਰ ਬੜੇ ਲੰਬੇ ਸਮੇਂ ਤੋਂ ਤੈਅ ਨੇ। ਔਰ ਜੈ ਸ਼ੰਕਰ ਜੀ ਹੁਣੇ ਗਏ ਨੇ, ਉਹਨਾਂ ਨੂੰ ਜਿਹੜੀ ਅਮਰੀਕਨ ਜਿਹੜੇ ਉਹਨਾਂ ਦੇ ਕਾਊਂਟਰ ਪਾਰਟ ਨੇ, ਉਹਨਾਂ ਨੇ ਲਿਸਟ ਸੌਂਪੀ ਆ ਕਿ ਆਹ ਤੁਹਾਡੇ ਬੰਦੇ ਨੇ, ਆਇਡੈਂਟੀਫਾਈ ਕਰੋ, ਅਸੀਂ ਇਹਨਾਂ ਨੂੰ ਡਿਪੋਰਟ ਕਰਨਾ ਆ। ਔਰ ਇੰਡੀਆ ਦੀ ਸਰਕਾਰ ਨੇ ਸਵੀਕ੍ਰਿਤੀ ਦਿੱਤੀ, ਉਹਨੂੰ ਅਪਰੂਵ ਕੀਤਾ ਕਿ ਯੈਸ, ਇਹ ਸਾਡੇ ਬੰਦੇ ਨੇ, ਵਾਪਸ ਭੇਜ ਦਿਓ। ਅਗਰ ਜਿੰਨੇ ਉੱਥੇ ਸਟੂਡੈਂਟ ਗਏ ਆ, ਟੂਰਿਸਟ ਗਏ ਆ, ਜਿਨ੍ਹਾਂ ਕੋਲ ਗ੍ਰੀਨ ਕਾਰਡਸ ਨੇ, ਜਿਨ੍ਹਾਂ ਦੀਆਂ ਪਟੀਸ਼ਨਸ ਪਾਈਆਂ, ਉਹਨਾਂ ਦੇ ਵਜੂਦ ਉੱਪਰ, ਉਹਨਾਂ ਦੇ ਕੰਮਕਾਰ ਉੱਪਰ ਕੋਈ ਖਤਰਾ ਨਹੀਂ ਹੈ। ਬਟ ਇੰਪੈਕਟ ਇਹ ਹੋਇਆ ਕਿ ਇਸ ਟਾਈਮ ਜਿੰਨੀਆਂ ਵਰਕ ਪਲੇਸਿਸ ਨੇ ਉਹ ਖਾਲੀ ਨੇ, ਜਿੱਥੇ ਕੰਸਟਰਕਸ਼ਨ ਸਾਈਟਸ ਨੇ ਉਹ ਖਾਲੀ ਨੇ, ਕਿਉਂਕਿ ਡਰ ਦਾ ਮਾਹੌਲ ਹੈ। Because ਜਦੋਂ ਇਮੀਗ੍ਰੇਸ਼ਨ ਵਾਲੇ ਰੇਡ ਕਰਨ ਆਉਂਦੇ ਆ, ਉਹ ਕ੍ਰਿਮੀਨਲਸ ਨੂੰ ਫੜਦੇ ਆ, ਉਹ ਨਾਲ ਅਨਡਾਕੂਮੈਂਟਡ ਵੀ ਕਾਬੂ ਆ ਜਾਂਦੇ ਆ। ਸੋ ਜਿਹੜੇ ਅਨਡਾਕੂਮੈਂਟਡ ਆ, ਜਿਹੜੇ ਇੱਕ ਤਰ੍ਹਾਂ ਨਾਲ ਇਕਨੋਮੀ ਨੂੰ ਸਾਂਭਦੇ ਆ, ਸਸਤੇ ਲੇਬਰ ਦੇ ਉੱਪਰ ਕੰਮ ਕਰਦੇ ਆ, ਇਸ ਟਾਈਮ ਉਹ ਡਰ ਦੇ ਮਾਹੌਲ 'ਚ ਨੇ, ਉਹ ਲੁਕੇ ਹੋਏ ਆ। ਇੱਕ ਤਰੀਕੇ ਨਾਲ ਇਹ ਦਿਖਾਵਾ ਤਕੜਾ ਕੀਤਾ ਗਿਆ ਕਿਉਂਕਿ ਇਹਦੇ 'ਚ ਆਰਮੀ ਦੇ ਜਹਾਜ਼ ਯੂਜ਼ ਕੀਤੇ ਆ ਔਰ ਜਿਨ੍ਹਾਂ ਨੂੰ ਵਾਪਸ ਭੇਜਿਆ ਉਹਨਾਂ ਨੂੰ ਹੱਥਕੜੀਆਂ ਲਾ ਕੇ ਭੇਜਿਆ, ਚਾਹੇ ਬੱਚੇ ਸੀ, ਚਾਹੇ ਨੌਜਵਾਨ ਸੀ, ਚਾਹੇ ਔਰਤਾਂ ਸੀ। Because ਇਹ ਇੱਕ ਮੈਸੇਜ ਦੇਣਾ ਸੀ, ਬਹੁਤ ਕਲੀਅਰਲੀ ਮੈਸੇਜ ਦੇਣਾ ਸੀ ਕਿ ਅਮਰੀਕਾ ਟੋਲਰੇਟ ਨਹੀਂ ਕਰ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਰੂਪ ਦੇ ਵਿੱਚ ਇੱਥੇ ਆਏ ਆ ਜਾਂ ਗੈਰ ਕਾਨੂੰਨੀ ਰੂਪ ਦੇ ਵਿੱਚ ਰਹਿ ਰਹੇ ਆ। ਟਾਈਮ ਟਰੰਪ ਸਾਹਿਬ ਵੱਲੋਂ ਇੱਕ ਮਸ਼ਹੂਰੀ ਕੀਤੀ ਜਾ ਰਹੀ ਕਿ ਮੈਂ ਬਹੁਤ ਸਖਤ ਪ੍ਰੈਜ਼ੀਡੈਂਟ ਆ ਔਰ ਬਹੁਤ ਸਾਰੇ ਐਸੇ ਕਾਨੂੰਨ ਵੀ ਉਹਨਾਂ ਨੇ ਪਾਸ ਕੀਤੇ ਜੋ ਕਿ ਸੰਵਿਧਾਨ ਦੇ ਉਲਟ ਨੇ, ਜਿਨ੍ਹਾਂ ਦੀ ਸੰਵਿਧਾਨ ਅਲਾਉ ਹੀ ਨਹੀਂ ਕਰਦਾ, ਇਜਾਜ਼ਤ ਨਹੀਂ ਦਿੰਦਾ। ਭਾਵੇਂ ਉਹ ਕੱਲ ਰੂਲ ਪਾਸ ਹੋਵੇ, ਫੇਲ ਹੋਵੇ, ਬਟ ਜਿਹੜੇ ਉਹਨਾਂ ਦੇ ਵੋਟਰਸ ਨੇ ਉਹਨਾਂ ਦਾ ਦਿਲ ਖੁਸ਼ ਹੋ ਜਾਊਗਾ ਵੀ ਟਰੰਪ ਸਾਹਿਬ ਨੇ ਕਿਹਾ ਸੀ, ਉਹਨਾਂ ਨੇ ਕੋਸ਼ਿਸ਼ ਜ਼ਰੂਰ ਕੀਤੀ, ਹੋਇਆ ਨਹੀਂ ਹੋਇਆ ਬਾਅਦ ਦੀ ਗੱਲ ਆ।
ਤੁਸੀਂ ਐਮਰਜੈਂਸੀ ਡਿਕਲੇਅਰ ਕੀਤੀ America ਨੇ ਇੰਟਰਨਲੀ, ਉਹ ਇਸ ਕੱਲੇ ਇਮੀਗ੍ਰੈਂਟਸ ਦੇ ਖਿਲਾਫ ਜਿਹੜੇ ਇਲੀਗਲ ਇਮੀਗ੍ਰੈਂਟਸ ਆ। ਸੋ ਐਮਰਜੈਂਸੀ ਦਾ ਵਰਡ ਯੂਜ਼ ਕੀਤਾ ਕਿ ਜਿਹੜਾ ਬਾਰਡਰ ਆ ਮੈਕਸੀਕੋ, ਉਹਦੇ ਉੱਪਰ ਐਮਰਜੈਂਸੀ ਲਾਤੀ।
America ਦੀ ਸਰਕਾਰ ਨੇ ਭਾਰਤ ਦੇ ਕਈ ਲੋਕ ਜਿਹੜੇ ਨੇ ਉਹ ਇਸ ਵਕਤ ਡਿਪੋਰਟ ਕੀਤੇ ਨੇ। ਇੰਟਰਨੈਸ਼ਨਲ ਮੀਡੀਆ ਦੇ ਵਿੱਚ ਇਹ ਸਵਾਲ ਬਹੁਤ ਉੱਠ ਰਿਹਾ ਹੈ ਕਿ ਅਜਿਹਾ ਕੀ ਹੋਇਆ ਮੋਦੀ ਅਤੇ ਟਰੰਪ ਦੇ ਵਿੱਚ, ਜਿਸ ਕਾਰਨ ਟਰੰਪ ਨੇ ਅਮਰੀਕਨ ਸਰਕਾਰ ਵੱਲੋਂ ਜਿਹੜਾ ਹੈਗਾ ਹੈ ਉਹ ਇੰਨੇ ਸਾਰੇ ਵਿਦਿਆਰਥੀ, ਇੰਨੇ ਸਾਰੇ ਲੋਕ ਜਿਹੜੇ ਨੇ ਉਹ ਭਾਰਤ ਵੱਲ ਵਾਪਸ ਭੇਜੇ, ਡਿਪੋਰਟ ਕੀਤੇ ਨੇ। ਵੱਡਾ ਸਵਾਲ ਇਸ ਵਕਤ ਨਿਕਲ ਕੇ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚੋਂ ਪੰਜਾਬ, ਹਰਿਆਣਾ ਅਤੇ ਗੁਜਰਾਤ ਵਰਗੇ ਜਿਹੜੇ ਰਾਜ ਨੇ ਉਹਨਾਂ ਦੇ ਸਭ ਤੋਂ ਵੱਧ ਜਿਹੜੇ ਨੇ ਉਹ ਨੰਬਰ ਨੇ, ਇਸ ਜਗ੍ਹਾ ਤੇ ਸਭ ਤੋਂ ਵੱਧ ਜਿਹੜੇ ਨੇ ਉਹ ਲੋਕ ਡਿਪੋਰਟ ਹੋਏ ਨੇ। ਸਾਡੇ ਨਾਲ ਵੀਜ਼ਾ ਐਕਸਪਰਟ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਜ਼ਰੂਰ ਕਰਾਂਗੇ। ਅੱਛਾ, ਜਿਸ ਤਰੀਕੇ ਦੇ ਨਾਲ ਹੁਣ ਕਿਹਾ ਜਾ ਰਿਹਾ ਕਿ ਵੀ ਟਰੰਪ ਨੇ ਪੰਜਾਬ ਜਿਹੜੇ ਹੈਗੇ ਭਾਰਤ ਦੇ ਕਈ ਲੋਕ ਜਿਹੜੇ ਨੇ ਉਹ ਵਾਪਸ ਭੇਜ ਦਿੱਤੇ ਨੇ। ਸਭ ਤੋਂ ਪਹਿਲਾਂ ਜਿੱਦਾਂ ਹੀ ਸਰਕਾਰ ਆਈ ਟਰੰਪ ਦੀ, ਸਭ ਤੋਂ ਪਹਿਲਾਂ ਇਹ ਕੰਮ ਕੀਤਾ ਹੈਗਾ ਹੈ। ਇਸ ਕੰਮ ਨੂੰ ਤੁਸੀਂ ਕਿਵੇਂ ਦੇਖਦੇ ਹੋ ਅਤੇ ਜਿਸ ਤਰੀਕੇ ਦੇ ਨਾਲ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਭਾਰਤ ਦਾ ਨਾਮ ਹੁਣ ਉਛਾਲਿਆ ਜਾ ਰਿਹਾ ਹੈਗਾ ਹੈ ਕਿ ਮੋਦੀ ਅਤੇ ਟਰੰਪ ਦੀ ਦੋਸਤੀ ਇੰਨੀ ਸੀਗੀ ਪਰ ਇੰਨਾ ਵੈਰ ਕਿਵੇਂ ਹੋ ਗਿਆ, ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਸਰ, ਇਹ ਵੈਰ ਵਿਰੋਧ ਵਾਲੀਆਂ ਸਟੋਰੀਜ਼ ਨਹੀਂ ਹੈਗੀਆਂ, ਇਹ ਪੋਲੀਟੀਕਲ ਏਜੰਡੇ ਨੇ ਔਰ ਬੜੇ ਲੰਬੇ ਸਮੇਂ ਤੋਂ ਤੈਅ ਨੇ। ਔਰ ਜੈ ਸ਼ੰਕਰ ਜੀ ਹੁਣੇ ਗਏ ਨੇ, ਉਹਨਾਂ ਨੂੰ ਜਿਹੜੀ ਅਮਰੀਕਨ ਜਿਹੜੇ ਉਹਨਾਂ ਦੇ ਕਾਊਂਟਰ ਪਾਰਟ ਨੇ ਉਹਨਾਂ ਨੇ ਲਿਸਟ ਸੌਂਪੀ ਆ ਕਿ ਆਹ ਤੁਹਾਡੇ ਬੰਦੇ ਨੇ, ਆਇਡੈਂਟੀਫਾਈ ਕਰੋ, ਅਸੀਂ ਇਹਨਾਂ ਨੂੰ ਡਿਪੋਰਟ ਕਰਨਾ ਆ। ਔਰ ਇੰਡੀਆ ਦੀ ਸਰਕਾਰ ਨੇ ਸਵੀਕ੍ਰਿਤੀ ਦਿੱਤੀ, ਉਹਨੂੰ ਅਪਰੂਵ ਕੀਤਾ ਕਿ ਯੈਸ, ਇਹ ਸਾਡੇ ਬੰਦੇ ਨੇ, ਵਾਪਸ ਭੇਜ ਦਿਓ। ਇਸ ਤੋਂ ਪਹਿਲਾਂ ਤੁਸੀਂ ਵੇਖੋ, ਕੋਲੰਬੀਆ ਨੇ ਸਰਕਾਰ ਨੇ ਮਨਾ ਕਰਤਾ, ਉਧਰੋਂ ਜਿਹੜੀ ਮੈਕਸੀਕੋ ਦੀ ਸਰਕਾਰ ਨੇ ਬੰਦੇ ਲੈਣ ਤੋਂ ਮਨਾ ਕਰਤਾ, ਫਿਰ ਉਹਨਾਂ ਦੇ ਪੋਲੀਟੀਕਲ ਪ੍ਰੈਸ਼ਰ ਪਿਆ ਟਰੰਪ ਸਾਹਿਬ ਵੱਲੋਂ, ਫਿਰ ਉਹਨਾਂ ਨੂੰ ਉਹੀ ਜਿਹੜੇ ਜਹਾਜ਼ ਉਹਨਾਂ ਨੇ ਇੱਕ ਵਾਰੀ ਵਾਪਸ ਮੋੜੇ ਸੀ, ਫਿਰ ਦੁਬਾਰਾ ਅੰਦਰ ਦਾਖਲ ਕਰਨੇ ਪਏ। ਸੋ ਪੋਲੀਟੀਕਲੀ ਇਹ ਸੇਫ ਹੈ ਕਿ ਇੰਡੀਆ ਦੀ ਸਰਕਾਰ ਨੇ ਜੇ ਆਇਡੈਂਟੀਫਾਈ ਕੀਤਾ, ਜੇ ਕਨਫਰਮੇਸ਼ਨ ਦਿੱਤੀ ਆ, ਔਰ because ਉਸ ਤੋਂ ਪਹਿਲਾਂ ਉਹਨਾਂ ਦੇ ਬੈਕਗ੍ਰਾਉਂਡ ਚੈੱਕ ਹੋਇਆ ਔਰ ਬੈਕਗ੍ਰਾਉਂਡ ਚੈੱਕ ਦੇ ਵਿੱਚ ਉਹ ਇੰਡੀਅਨਸ ਪਾਏ ਗਏ ਨੇ ਤੇ ਤਾਂ ਹੀ ਉਹਨਾਂ ਨੂੰ ਇੰਡੀਆ ਵਾਪਸ ਭੇਜਿਆ ਗਿਆ। ਔਰ ਇਹ ਨਾਰਮਲ ਪ੍ਰਕਿਰਿਆ ਹੈ। ਅਗਰ ਜਿੱਦਾਂ ਹੁਣ ਟਰੰਪ ਸਾਹਿਬ ਨੇ ਇੱਕ ਆਪਣਾ ਪੋਲੀਟੀਕਲ ਏਜੰਡਾ ਬੜਾ ਕਲੀਅਰ ਤੈਅ ਕਰ ਲਿਆ ਸੀ ਕਿ ਜਦੋਂ ਹੀ ਮੈਂ ਪਾਵਰ ਚਾਹੂੰਗਾ, ਅਸੀਂ ਇਲੀਗਲ ਮਾਈਗ੍ਰੈਂਟਸ ਨੂੰ ਅਸੀਂ ਵਾਪਸ ਭੇਜਾਂਗੇ। ਸੋ ਕਹਿਣ ਨੂੰ ਅੱਖਰ ਇਲੀਗਲ ਮਾਈਗ੍ਰੈਂਟਸ ਨੇ, ਬਟ ਇਹ ਅਨਡਾਕੂਮੈਂਟਡ ਲੋਕ ਨੇ ਜਾਂ ਉਹ ਲੋਕ ਨੇ ਜਿਨ੍ਹਾਂ ਨੇ America 'ਚ ਦਾਖਲ ਹੋ ਗਏ ਬਟ ਕਿਸੇ ਕਿਸਮ ਦਾ ਕੋਈ ਕਾਗਜ਼ ਅਪਲਾਈ ਨਹੀਂ ਕੀਤਾ, ਨਾ ਕੋਈ ਅਸਾਈਲਮ ਲਾਇਆ, ਨਾ ਕੋਈ ਵਰਕ ਪਰਮਿਟ ਦੀ ਐਪਲੀਕੇਸ਼ਨ ਲਾਈ, ਨਾ ਕਿਸੇ ਕਿਸਮ ਦੀ ਕੋਈ ਪਟੀਸ਼ਨ ਪਾਈ, ਨਾ ਕੋਈ ਆਪਣਾ ਵੀਜ਼ਾ ਚੇਂਜ ਕੀਤਾ ਔਰ ਨਾ ਹੀ ਵੀਜ਼ਾ ਦਾ ਸਟੇਟਸ ਬਹਾਲ ਰੱਖਿਆ, ਜਾਂ ਦੋ ਨੰਬਰ ਦੇ ਵਿੱਚ ਐਂਟਰੀ ਹੋਈ ਤੇ ਸੇਮ ਆਹੀ ਅਨਡਾਕੂਮੈਂਟਡ ਰਹਿ ਗਏ। ਦੂਸਰੇ ਲੋਕ ਨੇ ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਕ੍ਰਿਮੀਨਲਸ ਨੇ, ਉਹਨਾਂ ਦੀ ਜਦੋਂ ਉਹਨਾਂ ਨੂੰ ਫੜਨ ਗਏ, ਕ੍ਰਿਮੀਨਲਸ ਨੂੰ ਫੜਨ ਦੀ ਪ੍ਰਕਿਰਿਆ ਦੌਰਾਨ ਜਿਹੜੇ ਅਨਡਾਕੂਮੈਂਟਡ ਲੋਕ ਵੀ ਕਾਬੂ ਆਏ, ਬਖਸ਼ਿਆ ਉਹਨਾਂ ਨੂੰ ਵੀ ਗਿਆ। ਸੋ ਇਹ ਦੋ ਕੈਟਾਗਰੀਜ਼ ਨੇ, ਜਿੱਥੋਂ ਜਿੱਥੋਂ ਵੀ ਕਾਬੂ ਆਏ, ਸਾਰੇ ਮੁਲਕਾਂ ਦੀਆਂ ਲਿਸਟਾਂ ਬਣੀਆਂ ਨੇ। ਇੰਡੀਆ ਦਾ ਅਠਾਰਾਂ ਹਜ਼ਾਰ ਬੰਦਾ ਆ ਹਾਲੇ ਜਿਹੜਾ ਇਸ ਲਿਸਟ ਦੇ ਵਿੱਚ ਆ, ਹਾਲੇ ਦੋ ਸੌ ਆਇਆ।
ਹੂੰ ਸਮਥਿੰਗ।
ਜੀ ਜੀ।
ਹੂੰ ਅੱਛਾ, ਇਹ ਮੇਨ ਵੱਡਾ ਕਾਰਨ ਕੀ ਸਮਝਦੇ ਹੋ? ਤੁਸੀਂ ਕਹਿ ਰਹੇ ਹੋ ਕਿ ਬਈ ਜਿਵੇਂ ਜਿਹੜੇ ਅਨਡਾਕੂਮੈਂਟਡ ਲੋਕ ਨੇ ਉਹ ਨੇ ਜਾਂ ਫਿਰ ਕ੍ਰਿਮੀਨਲਸ ਨੇ ਉਹ ਜਿਹੜੇ ਭੇਜੇ ਜਾ ਰਹੇ ਨੇ, ਉਸ ਤੋਂ ਲਹਿਦਾ ਵੀ ਲੋਕ ਨੇ ਜੋ ਜਿਨ੍ਹਾਂ ਨੂੰ ਜਿਹੜਾ ਹੈਗਾ ਡਿਪੋਰਟ ਕੀਤਾ ਗਿਆ ਹੈਗਾ ਹੈ America ਵੱਲੋਂ?
ਨਹੀਂ ਸਰ, ਬੇਸਿਕਲੀ ਲਿਸਟਾਂ ਦੋ ਹੀ ਨੇ, ਅਨਡਾਕੂਮੈਂਟਡ ਆ ਤੇ ਕ੍ਰਿਮੀਨਲਸ ਆ। ਇਸ ਤੋਂ ਇਲਾਵਾ ਤੀਸਰੀ ਲਿਸਟ ਕੋਈ ਨਹੀਂ। ਬਾਕੀ ਅਗਰ ਜਿੰਨੇ ਉੱਥੇ ਸਟੂਡੈਂਟ ਗਏ ਆ, ਟੂਰਿਸਟ ਗਏ ਆ, ਜਿਨ੍ਹਾਂ ਕੋਲ ਗ੍ਰੀਨ ਕਾਰਡਸ ਨੇ, ਜਿਨ੍ਹਾਂ ਦੀਆਂ ਪਟੀਸ਼ਨਸ ਪਾਈਆਂ, ਉਹਨਾਂ ਦੇ ਵਜੂਦ ਉੱਪਰ, ਉਹਨਾਂ ਦੇ ਕੰਮਕਾਰ ਉੱਪਰ ਕੋਈ ਖਤਰਾ ਨਹੀਂ ਹੈ। ਬਟ ਇੰਪੈਕਟ ਇਹ ਹੋਇਆ ਕਿ ਇਸ ਟਾਈਮ ਜਿੰਨੀਆਂ ਵਰਕ ਪਲੇਸਿਸ ਨੇ ਉਹ ਖਾਲੀ ਨੇ, ਜਿੱਥੇ ਕੰਸਟਰਕਸ਼ਨ ਸਾਈਟਸ ਨੇ ਉਹ ਖਾਲੀ ਨੇ, ਕਿਉਂਕਿ ਡਰ ਦਾ ਮਾਹੌਲ ਹੈ। Because ਜਦੋਂ ਇਮੀਗ੍ਰੇਸ਼ਨ ਵਾਲੇ ਰੇਡ ਕਰਨ ਆਉਂਦੇ ਆ, ਉਹ ਕ੍ਰਿਮੀਨਲਸ ਨੂੰ ਫੜਦੇ ਆ, ਉਹ ਨਾਲ ਅਨਡਾਕੂਮੈਂਟਡ ਵੀ ਕਾਬੂ ਆ ਜਾਂਦੇ ਆ। ਸੋ ਜਿਹੜੇ ਅਨਡਾਕੂਮੈਂਟਡ ਆ, ਜਿਹੜੇ ਇੱਕ ਤਰ੍ਹਾਂ ਨਾਲ ਇਕਨੋਮੀ ਨੂੰ ਸਾਂਭਦੇ ਆ, ਸਸਤੇ ਲੇਬਰ ਦੇ ਉੱਪਰ ਕੰਮ ਕਰਦੇ ਆ, ਇਸ ਟਾਈਮ ਉਹ ਡਰ ਦੇ ਮਾਹੌਲ 'ਚ ਨੇ, ਉਹ ਲੁਕੇ ਹੋਏ ਆ। ਔਰ ਇਹ ਪ੍ਰਕਿਰਿਆ ਇੱਕ ਤਰੀਕੇ ਨਾਲ ਇਹ ਦਿਖਾਵਾ ਤਕੜਾ ਕੀਤਾ ਗਿਆ, ਕਿਉਂਕਿ ਇਹਦੇ 'ਚ ਆਰਮੀ ਦੇ ਜਹਾਜ਼ ਯੂਜ਼ ਕੀਤੇ ਆ ਔਰ ਜਿਨ੍ਹਾਂ ਨੂੰ ਵਾਪਸ ਭੇਜਿਆ ਉਹਨਾਂ ਨੂੰ ਹੱਥਕੜੀਆਂ ਲਾ ਕੇ ਭੇਜਿਆ, ਚਾਹੇ ਬੱਚੇ ਸੀ, ਚਾਹੇ ਨੌਜਵਾਨ ਸੀ, ਚਾਹੇ ਔਰਤਾਂ ਸੀ। Because ਇਹ ਇੱਕ ਮੈਸੇਜ ਦੇਣਾ ਸੀ, ਬਹੁਤ ਕਲੀਅਰਲੀ ਮੈਸੇਜ ਦੇਣਾ ਸੀ ਕਿ America ਟੋਲਰੇਟ ਨਹੀਂ ਕਰ ਰਿਹਾ ਉਹਨਾਂ ਲੋਕਾਂ ਨੂੰ ਜਿਹੜੇ ਗੈਰ ਕਾਨੂੰਨੀ ਰੂਪ ਦੇ ਵਿੱਚ ਇੱਥੇ ਆਏ ਆ ਜਾਂ ਗੈਰ ਕਾਨੂੰਨੀ ਰੂਪ ਦੇ ਵਿੱਚ ਰਹਿ ਰਹੇ ਆ।
ਹੂੰ ਮਤਲਬ ਕਿ ਜਿਸ ਤਰੀਕੇ ਦੇ ਨਾਲ ਹੱਥਕੜੀ ਲਗਾ ਕੇ ਭੇਜਿਆ ਗਿਆ ਹੈਗਾ ਹੈ, ਇਹ ਇੱਕ ਉਹਨਾਂ ਵੱਲੋਂ ਦਿਖਾਵਾ ਕੀਤਾ ਜਾ ਰਿਹਾ ਹੈ ਕਿ ਵੀ ਅਸੀਂ ਨਹੀਂ ਟੋਲਰੇਟ ਕਰ ਰਹੇ ਹਾਂ ਹੁਣ ਇਹਨਾਂ ਲੋਕਾਂ ਨੂੰ ਜਿਹੜੇ ਅਨਡਾਕੂਮੈਂਟਡ ਨੇ ਜਾਂ ਫਿਰ ਜਿਨ੍ਹਾਂ ਵੱਲੋਂ ਜਿਸ ਤਰੀਕੇ ਦੇ ਨਾਲ ਲੋਕ ਆਏ ਗਲਤ ਤਰੀਕੇ ਨਾਲ, ਉਹਨਾਂ ਨੂੰ ਅਸੀਂ ਜਿਸ ਦੇਸ਼ ਤੋਂ ਆਏ ਉਸ ਦੇਸ਼ ਦੇ ਵਿੱਚ ਵਾਪਸ ਭੇਜਾਂਗੇ। ਇਹ ਦਿਖਾਵਾ ਹੈ ਪ੍ਰੋਪਰ।
ਆ ਬਿਲਕੁਲ, ਇਹ ਮੁਜ਼ਾਹਰਾ ਇੱਕ ਤਰੀਕੇ ਨਾਲ। ਤੁਸੀਂ ਸੋਚੋ, ਪਰੇਡ ਕੀਤੇ ਗਏ ਨੇ, ਮੀਡੀਆ ਨੂੰ ਬੁਲਾ ਕੇ ਉਹਨਾਂ ਬਕਾਇਦਾ ਉਹਨਾਂ ਦੀ ਫੋਟੋਗ੍ਰਾਫੀ ਹੋਈ ਆ, ਜਹਾਜ਼ ਵਿੱਚ ਚੜ੍ਹਦੇ ਨੇ ਐਦਾਂ ਹੱਥਕੜੀਆਂ ਬੇੜੀਆਂ ਪਾਈਆਂ ਹੋਈਆਂ ਨੇ। ਜੇ ਇਕੱਲੇ ਡਿਪੋਰਟ ਕਰਨ ਦੀ ਪ੍ਰਕਿਰਿਆ ਹੁੰਦੀ ਤਾਂ ਡਿਪੋਰਟ ਤਾਂ ਕੀਤੇ ਚਲੇ ਜਾਣੇ ਸੀ, because ਤੁਸੀਂ ਇਮੀਗ੍ਰੇਸ਼ਨ ਦੇ ਦਿਓ, ਰਿਕਾਰਡ ਆ, ਉਹਨਾਂ ਨੇ ਕੱਲੇ ਕੱਲੇ ਨੂੰ ਕਰਕੇ ਭੇਜੀ ਹੈ ਨਾ, ਕੱਲੇ ਕੱਲੇ ਬੰਦੇ ਦੀ ਕਨਫਰਮੇਸ਼ਨ ਆਈ ਜਾਣੀ।
ਪਰ ਜਿਸ ਤਰੀਕੇ ਦੇ ਨਾਲ ਹਊਆ ਬਣਾਇਆ ਗਿਆ ਕਿ ਬਈ America ਭਾਰਤ ਦੇ ਇੰਨੇ ਲੋਕ ਜਿਹੜੇ ਨੇ ਉਹ ਡਿਪੋਰਟ ਕਰ ਰਿਹਾ ਹੈ, ਇੰਟਰਨੈਸ਼ਨਲ ਮੀਡੀਆ ਦੇ ਵਿੱਚ ਹਊਆ ਬਣਾਇਆ ਗਿਆ, ਉਹ ਚੀਜ਼ ਫਿਰ ਕੀ ਹੈ?
ਸਰ, ਉਹ ਸੇਲਸ ਆ ਬੇਸਿਕਲੀ, because ਜਦੋਂ ਕਿਸੇ ਚੀਜ਼ ਨੂੰ ਤੁਸੀਂ ਮੁਜ਼ਾਹਰੇ ਦੇ ਰੂਪ ਵਿੱਚ ਲੈ ਜਾਓਗੇ, ਜਦੋਂ ਨੂੰ ਪ੍ਰਗਟਾਵੇ ਦੇ ਰੂਪ ਵਿੱਚ ਲੈ ਜਾਓਗੇ, ਉਹ ਆਬਵੀਅਸਲੀ ਸਰਫੇਸ ਹੁੰਦੀ ਹੈ। Because ਇਸ ਟਾਈਮ ਟਰੰਪ ਸਾਹਿਬ ਵੱਲੋਂ ਇੱਕ ਮਸ਼ਹੂਰੀ ਕੀਤੀ ਜਾ ਰਹੀ ਕਿ ਮੈਂ ਬਹੁਤ ਸਖਤ ਪ੍ਰੈਜ਼ੀਡੈਂਟ ਆ ਔਰ ਬਹੁਤ ਸਾਰੇ ਐਸੇ ਕਾਨੂੰਨ ਵੀ ਉਹਨਾਂ ਨੇ ਪਾਸ ਕੀਤੇ ਜੋ ਕਿ ਸੰਵਿਧਾਨ ਦੇ ਉਲਟ ਨੇ, ਜਿਨ੍ਹਾਂ ਦੀ ਸੰਵਿਧਾਨ ਅਲਾਉ ਹੀ ਨਹੀਂ ਕਰਦਾ, ਇਜਾਜ਼ਤ ਨਹੀਂ ਦਿੰਦਾ। ਭਾਵੇਂ ਉਹ ਕੱਲ ਰੂਲ ਪਾਸ ਹੋਵੇ, ਫੇਲ ਹੋਵੇ, ਬਟ ਜਿਹੜੇ ਉਹਨਾਂ ਦੇ ਵੋਟਰਸ ਨੇ ਉਹਨਾਂ ਦਾ ਦਿਲ ਖੁਸ਼ ਹੋ ਜਾਊਗਾ ਵੀ ਟਰੰਪ ਸਾਹਿਬ ਨੇ ਕਿਹਾ ਸੀ, ਉਹਨਾਂ ਨੇ ਕੋਸ਼ਿਸ਼ ਜ਼ਰੂਰ ਕੀਤੀ, ਹੋਇਆ ਨਹੀਂ ਹੋਇਆ ਬਾਅਦ ਦੀ ਗੱਲ ਆ। ਸੋ ਇਹ ਪੋਲੀਟੀਕਲ ਏਜੰਡਾ ਵੀ ਹੈ ਇੱਕ, ਜਿਹਦੇ ਨਾਲ ਕਿ ਇੱਕ ਪੋਲੀਟੀਕਲ ਕਰੀਅਰ ਉਹਨਾਂ ਦਾ ਸ਼ਾਨਦਾਰ ਵਾਪਸੀ ਹੋਈ ਹੈ ਔਰ ਜਿੰਨੇ ਲੋਕਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਜਾਂ ਜਿੰਨੇ ਲੋਕਾਂ ਨੇ ਉਹਨਾਂ ਨੂੰ ਇਲੈਕਟ ਕੀਤਾ, ਉਹਨਾਂ ਨੂੰ ਵੀ ਧਰਵਾਸਾ ਹੋਊਗਾ ਵੀ ਜਿੱਦਾਂ ਦਾ ਦਾ ਅਸੀਂ ਪ੍ਰੈਜ਼ੀਡੈਂਟ ਚੁਣਿਆ ਆ, ਉਦਾਂ ਦਾ ਉਹਨੇ ਕਰਕੇ ਵਿਖਾਇਆ। ਹੁਣ ਕਿਸੇ ਕੇਸ ਵਿੱਚ ਸੰਵਿਧਾਨ ਇਜਾਜ਼ਤ ਦਊਗਾ, ਕਿਸੇ ਕੇਸ ਸੰਵਿਧਾਨ ਇਜਾਜ਼ਤ ਨਹੀਂ ਦਊਗਾ। ਰਹੀ ਗੱਲ ਜਿਹੜੇ ਆ ਬਾਹਰਲੇ ਮੁਲਕ ਬੰਦੇ ਭੇਜਣੇ, ਇਹ ਤਾਂ ਸਭ ਤੋਂ ਸੌਖਾ ਤਰੀਕਾ ਆ ਕਿ ਤੁਹਾਡੇ ਕਾਬੂ 'ਚ ਲੋਕ ਨੇ, ਤੁਸੀਂ ਉਹਨਾਂ ਨੂੰ ਭੇਜਣਾ ਸੀ, ਤੁਸੀਂ ਆਰਮੀ ਬੁਲਾਈ, ਆਰਮੀ ਦੇ ਜਹਾਜ਼ ਯੂਜ਼ ਕੀਤੇ, ਤੁਸੀਂ ਐਮਰਜੈਂਸੀ ਡਿਕਲੇਅਰ ਕੀਤੀ America ਨੇ ਇੰਟਰਨਲੀ ਉਹ ਇਸ ਕੱਲੇ ਇਮੀਗ੍ਰੈਂਟਸ ਦੇ ਖਿਲਾਫ ਜਿਹੜੇ ਇਲੀਗਲ ਇਮੀਗ੍ਰੈਂਟਸ ਆ। ਸੋ ਐਮਰਜੈਂਸੀ ਦਾ ਵਰਡ ਯੂਜ਼ ਕੀਤਾ ਕਿ ਜਿਹੜਾ ਬਾਰਡਰ ਆ ਮੈਕਸੀਕੋ, ਉਹਦੇ ਉੱਪਰ ਐਮਰਜੈਂਸੀ ਲਾਤੀ। ਸੋ ਤੁਸੀਂ ਵੀ ਇੱਥੇ ਵੇਖਿਆ, ਜਦੋਂ ਕਿਤੇ ਮੁਜ਼ਾਹਰੇ ਹੁੰਦੇ ਸੀ, ਕਹਿੰਦੇ ਇੱਕ ਸੌ ਚੁਤਾਲੀ ਲੱਗ ਗਈ। ਇੱਕ ਸੌ ਚੁਤਾਲੀ ਵੀ ਉਹੀ ਸਿਚੁਏਸ਼ਨ ਆ ਕਿ ਜਿਹਦੇ ਤੁਸੀਂ ਇਕੱਠ ਨਹੀਂ ਹੋਣ ਦਿੱਤਾ, ਜੋ ਕਿ ਐਮਰਜੈਂਸੀ ਸਿਚੁਏਸ਼ਨ ਲੱਗ ਗਈ। ਸੋ ਉੱਥੇ ਪੂਰੇ ਬਾਰਡਰ ਦੇ ਉੱਪਰ ਹੁਣ ਐਮਰਜੈਂਸੀ ਡਿਕਲੇਅਰ ਕੀਤੀ ਆ। ਕਾਰਨ ਉਹੀ ਹੈ, ਸਿੰਬੋਲਿਕ ਆ ਕਿ ਪ੍ਰਗਟਾਵਾ ਹੈ ਕਿ ਅਸੀਂ ਸਖਤ ਆ।
ਅੱਛਾ, ਮੇਨ ਵੱਡਾ ਕਾਰਨ ਕੀ ਹੈ ਜੋ ਡਿਪੋਰਟ ਹੋ ਰਹੇ ਨੇ ਇਹਨਾਂ ਵਿੱਚੋਂ? ਮੇਨ ਵੱਡਾ ਕਾਰਨ ਕੀ ਹੈ? ਕਈ ਮੀਡੀਆ ਅਦਾਰੇ ਨੇ ਕਹਿਣਾ ਕਿ ਬਈ ਜੋ ਲੋਕ ਡੋਂਕੀ ਲਗਾ ਕੇ ਗਏ ਸੀਗੇ, ਜੋ ਲੋਕ ਅਨਲੀਗਲ ਤਰੀਕੇ ਦੇ ਨਾਲ ਗਏ ਸੀਗੇ, ਜਾਂ ਫਿਰ ਜੋ ਇਸ ਜਗ੍ਹਾ ਤੋਂ ਭਾਰਤ ਦੇ ਕ੍ਰਿਮੀਨਲ ਨੇ ਉਹ ਗਏ ਸੀਗੇ, ਉਹਨਾਂ ਸਾਰਿਆਂ ਨੂੰ ਵਾਪਸ ਭੇਜਿਆ ਜਾ ਰਿਹਾ ਹੈ। ਉਹ ਐਕਚੁਅਲ ਵਿੱਚ ਇਹੀ ਇਹੀ ਹੈ?
ਨਹੀਂ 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 ਸੋ ਜਿਹੜੇ ਜਿਹੜੇ ਲੋਕ ਕ੍ਰਿਮੀਨਲਸ ਨੇ, ਜਿਹੜੇ ਲੋਕ ਇੱਥੇ ਵਾਂਟਡ ਨੇ, ਜਿਨ੍ਹਾਂ ਦੀ ਪੁਲਿਸ ਭਾਲ ਕਰ ਰਹੀ ਹੈ ਕਿ ਸ਼ਾਇਦ ਜਹਾਜ਼ ਦੇ ਵਿੱਚੋਂ ਉਹ ਵਾਪਸ ਆਉਣਗੇ ਤਾਂ ਅਸੀਂ ਉਹਨਾਂ ਨੂੰ ਸੌਖੇ ਤਰੀਕੇ ਨਾਲ ਗ੍ਰਿਫਤਾਰ ਕਰ ਲਾਂਗੇ, ਉਹਨਾਂ 'ਚੋਂ ਕੋਈ ਬੰਦਾ ਨਹੀਂ ਹੋਣਾ, because ਉਹੋ ਜਿਹੇ ਲੋਕਾਂ ਨੂੰ America ਸਭ ਤੋਂ ਪਹਿਲਾਂ ਪਨਾਹ ਦਿੰਦਾ ਆ। ਸੋ ਪੋਲੀਟੀਕਲ ਅਸਾਈਲਮ ਦਾ ਮਤਲਬ ਹੀ ਇਹ ਹੈ ਕਿ ਤੁਸੀਂ ਪੋਲੀਟੀਕਲੀ ਡਿਸਟਰਬਡ ਕੰਟਰੀ ਦੇ ਵਿੱਚ ਹੋ, ਤੁਸੀਂ ਸਿਸਟਮ ਤੇ ਸਤਾਏ ਹੋਏ ਹੋ, ਤੁਹਾਡੀ ਉੱਥੇ ਖੌਫ ਸੀ, ਤੁਹਾਡੀ ਜਾਨ ਨੂੰ ਖਤਰਾ ਸੀ, ਤੁਹਾਡੇ ਐਗਜ਼ਿਸਟੈਂਸ ਦਾ ਰੌਲਾ ਸੀ। ਸੋ ਤੁਸੀਂ ਭਾਵੇਂ ਆਪਣੀ ਜਾਨ ਜੋਖਮ 'ਚ ਪਾ ਕੇ ਇਸ ਮੁਲਕ 'ਚ ਵੜ ਗਏ ਹੋ, ਇਹ ਮੁਲਕ ਤੁਹਾਨੂੰ ਇੱਥੇ ਰਹਿਣ ਦੀ ਆਜ਼ਾਦੀ ਦਿੰਦਾ, ਇੱਥੇ ਤੁਹਾਨੂੰ ਪੱਕੇ ਵੀ ਕਰੂਗਾ, ਕੰਮ ਕਰਨ ਦੇ ਅਧਿਕਾਰ ਵੀ ਦਊਗਾ। ਹਾਂ, ਕੱਲ ਨੂੰ ਜਦੋਂ ਬੰਦਾ ਪੱਕਾ ਹੋ ਜਾਂਦਾ, ਉਹ ਮੁੜ ਕੇ ਕਹਿੰਦਾ ਮੈਂ ਆਪਣੇ ਮੁਲਕ ਜਾਣਾ, ਫਿਰ ਉਹਨੂੰ ਜਾਣ ਨਹੀਂ ਦਿੱਤਾ ਜਾਂਦਾ ਵੀ ਨਹੀਂ, ਤੈਨੂੰ ਆਪਣੇ ਮੁਲਕ ਖਤਰਾ ਹੈ, ਹੁਣ ਤੂੰ ਸਾਡਾ ਹੀ ਇੱਥੋਂ ਦਾ ਬੰਦਾ ਹੈ। ਸੋ ਉਹਨਾਂ ਦੇ ਕੇਸ ਜਲਦੀ ਪੱਕੇ ਹੁੰਦੇ ਆ। ਜਿਹੜੇ ਦੋ ਨੰਬਰ 'ਚ ਗਏ ਆ, ਉਹ ਜ਼ਰੂਰੀ ਨਹੀਂ ਕੋਈ ਸਾਰੇ ਹੋਣ। ਜਿਹੜੇ ਦੋ ਨੰਬਰ 'ਚ ਵੜੇ ਆ ਔਰ ਉਹਨਾਂ ਨੇ ਆਪਣੀ ਪਟੀਸ਼ਨਸ ਨਹੀਂ ਲਾਈਆਂ, ਕਿਸੇ ਨਾ ਕਿਸੇ ਤਰੀਕੇ ਉਹ ਕਾਬੂ ਨਹੀਂ ਆਏ ਇਮੀਗ੍ਰੇਸ਼ਨ ਦੇ ਜਾਂ ਸਿਸਟਮ ਦੇ ਜਾਂ, ਔਰ ਉਹ ਉਦਾਂ ਹੀ ਉਦਾਂ ਹੀ ਦੋ ਨੰਬਰ ਦੇ ਵਿੱਚ ਰਹਿ ਰਹੇ ਆ, ਉਹ ਸਭ ਤੋਂ ਵੱਡੇ ਸ਼ਿਕਾਰ ਨੇ, ਉਹਨਾਂ ਨੂੰ ਜ਼ਿਆਦਾ ਖਤਰਾ ਹੈ।
ਜਿਹੜੇ ਡੋਂਕੀ ਲਗਾ ਕੇ ਗਏ ਸੀਗੇ, ਉਹ ਬਚ ਗਏ ਫਿਰ?
ਨਹੀਂ, ਬਚ ਨਹੀਂ ਗਏ, ਉਹ ਸਿਸਟਮ ਦਾ ਹਿੱਸਾ ਹੋ ਗਏ ਨਾ। ਜਿੰਨੇ ਜਾ ਕੇ
ਜਿੰਨੇ ਜਿਹੜਾ ਬੰਦਾ ਸਿਸਟਮ ਦਾ ਹਿੱਸਾ ਬਣ ਗਿਆ, ਉਹ ਬਚ ਗਿਆ, ਜਿਹੜਾ ਨਹੀਂ ਸਿਸਟਮ ਦਾ ਹਿੱਸਾ ਬਣਿਆ America ਦੇ, ਉਹ ਫਿਰ ਫਸ ਗਿਆ, ਉਹਨਾਂ ਨੂੰ ਭੇਜ ਦਿੱਤਾ।
ਉਹ ਬਚਿਆ। ਤਾਂ ਹੀ ਨਾ ਤੁਹਾਡੇ ਤੇ ਰੇਡ ਹੋਈ, ਪਤਾ ਨਹੀਂ ਲੱਗਾ ਕੌਣ ਭਾਈ ਜੀ ਤੁਸੀਂ, ਤੁਹਾਡਾ ਨਾਂ ਹੀ ਪਹਿਲੀ ਵਾਰੀ ਸੁਣਿਆ, ਤੁਹਾਡਾ ਕਾਗਜ਼ ਕੋਈ ਨਹੀਂ ਕੋਲ, ਤੇ ਜਦੋਂ ਪਤਾ ਲੱਗਾ ਕਿ ਤੁਹਾਡਾ ਨਾਂ ਪਤਾ ਹੀ ਹੈ ਨਹੀਂ ਕੋਈ, ਫਿਰ ਤੁਹਾਨੂੰ ਫੜ ਕੇ ਵਾਪਸ ਭੇਜਣਾ ਹੈ। ਉਸ ਤੋਂ ਬਾਅਦ ਤੁਹਾਡੇ ਕੋਲ ਰਿਕਾਰਡ ਕੀਤਾ ਜਾਂਦਾ ਤੁਹਾਡਾ ਨਾਂ ਪਤਾ ਕੀ ਆ, ਫਿਰ ਸੰਬੰਧਿਤ ਤੁਹਾਡੇ ਮੁਲਕ ਨੂੰ ਭੇਜਿਆ ਜਾਂਦਾ, ਉੱਥੋਂ ਤੁਹਾਡੀ ਪੁਲਿਸ ਰਿਪੋਰਟ ਹੋ ਕੇ ਆਉਂਦੀ ਹੈ, ਕਨਫਰਮ ਕਰਦੇ ਕਿ ਵਾਕਈ ਇਹ ਤੁਹਾਡਾ ਬੰਦਾ ਆ, ਉਸ ਤੋਂ ਬਾਅਦ ਡਿਪੋਰਟੇਸ਼ਨ ਦੀ ਪ੍ਰਕਿਰਿਆ ਹੈ।
ਮਤਲਬ ਇਸ ਤਰੀਕੇ ਦੇ ਨਾਲ ਹੁੰਦਾ ਹੈ, ਮਤਲਬ ਕੋਈ ਵੀ ਵਿਅਕਤੀ ਇੱਥੋਂ ਜਾ ਕੇ ਉਸ ਜਗ੍ਹਾ ਦੇ ਉੱਪਰ ਜੇਕਰ ਕਾਗਜ਼ ਤੌਰ ਹੀ ਪੱਕਾ ਨਹੀਂ ਹੈਗਾ ਤਾਂ ਉਹਨੂੰ ਵਾਪਸ ਕੀਤਾ ਜਾਵੇਗਾ।
ਫਿਰ ਕਾਗਜ਼ ਪੱਕਾ ਹੋਵੇ, ਉਹਦਾ ਕੇਸ ਹੀ ਲੱਗਾ ਹੋਵੇ।
ਹਾਂ।
ਤੁਸੀਂ America ਵੜਦੇ ਹੋ, ਜਿੱਦਾਂ ਮਰਜ਼ੀ ਵੜ ਗਏ, ਤੁਸੀਂ ਉੱਥੇ ਜਾ ਕੇ ਅਸਾਈਲਮ ਪਾਤਾ, ਤੁਸੀਂ ਵਰਕ ਪਰਮਿਟ ਅਪਲਾਈ ਕਰਤਾ, ਤੁਹਾਡਾ ਹੁਣ ਕੇਸ ਚੱਲ ਰਿਹਾ, ਹੁਣ ਤੁਸੀਂ ਅਨਡਾਕੂਮੈਂਟਡ ਨਹੀਂ ਆ, ਅਨਡਾਕੂਮੈਂਟਡ ਉਹ ਆ ਜਿਹਨੇ ਜਾ ਕੇ ਸਿਸਟਮ 'ਚ ਰਿਪੋਰਟ ਹੀ ਨਹੀਂ ਕੀਤਾ, ਉਹ ਬੰਦਾ ਅਨਡਾਕੂਮੈਂਟਡ ਹੈ।
ਹੂੰ ਹੂੰ ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਪਰ ਜਿਸ ਤਰੀਕੇ ਦੇ ਨਾਲ ਹੁਣ ਲਗਾਤਾਰ ਕਿਹਾ ਜਾ ਰਿਹਾ ਕਿ ਵੀ ਆਰਮੀ ਦੁਆਰਾ ਜਿਹੜਾ ਹੈਗਾ ਇਹ ਲੋਕ ਭੇਜੇ ਜਾ ਰਹੇ ਆ, ਹੱਥਕੜੀਆਂ ਲਗਾਈਆਂ ਗਈਆਂ ਹੈਗੀਆਂ ਨੇ ਇਹਨਾਂ ਲੋਕਾਂ ਨੂੰ, ਅਤੇ ਇਹ ਲੋਕ ਉਹ ਨੇ ਜਿਹੜੇ ਅਨਵਾਂਟਡ ਨੇ ਜਾਂ ਫਿਰ ਜਿਸ ਤਰੀਕੇ ਦੇ ਨਾਲ ਇਹਨਾਂ ਦਾ ਹਊਆ ਬਣਾਇਆ ਜਾ ਰਿਹਾ ਹੈ, ਐਂਡ ਆਫ ਦਾ ਡੇ ਇਹਨਾਂ ਦੇ ਨਾਲ ਕੀ ਹੋਵੇਗਾ? ਇਹਨਾਂ ਦਾ ਕੀ ਫਿਊਚਰ ਤੁਹਾਨੂੰ ਲੱਗ ਰਿਹਾ?
ਨਹੀਂ ਨਹੀਂ, ਇਹਨਾਂ ਦਾ ਫਿਊਚਰ, ਇਹ ਇੱਥੋਂ ਦੇ ਕ੍ਰਿਮੀਨਲਸ ਨਹੀਂ ਹੈਗੇ। ਇਹ ਆਪਣੇ ਹੁਣ ਇੱਕ ਮਤਲਬ ਇੱਕ ਪਿਓ ਆ ਹਨਾ, ਬੱਚਾ ਬਾਹਰ ਗਿਆ, ਕਿਸੇ ਨਾਲ ਗੁਆਂਢੀ ਨਾਲ ਲੜ ਕੇ ਆ ਗਿਆ, ਪਿਓ ਨੇ ਥੋੜੀ ਛਿੱਕੇ ਟੰਗ ਦੇਣਾ ਆ। ਉਹ ਆਪਣੇ ਮੁਲਕ, ਆਪਣੇ ਘਰ ਆਏ ਨੇ, ਆਪਣੇ ਮਾਂ-ਬਾਪ ਕੋਲ ਆਏ ਨੇ, ਇੱਥੋਂ ਦੇ ਕ੍ਰਿਮੀਨਲ ਥੋੜੀ ਆ ਉਹ।
ਐਕਸੈਪਟ ਕਰੇਗਾ ਉਹਨਾਂ ਨੂੰ?
ਭਾਰਤ ਉਹਨੂੰ ਰੋਕ ਹੀ ਨਹੀਂ ਸਕਦਾ।
ਹੂੰ
ਇੰਡੀਆ ਦੇ ਅਗੇਂਸਟ ਥੋੜੀ ਉਹਨਾਂ ਨੇ ਕੋਈ ਕ੍ਰਾਈਮ ਕੀਤਾ ਆ।
ਅੱਛਾ, ਉਹਨਾਂ ਦੇ ਉੱਪਰ ਹੁਣ ਕੋਈ ਕਾਰਵਾਈ ਤਾਂ ਨਹੀਂ?
ਨਹੀਂ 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 ਨਹੀਂ, ਉਹਨਾਂ ਦੇ ਅਗੇਂਸਟ ਕੋਈ ਕਾਰਵਾਈ ਨਹੀਂ ਹੈ, ਕੋਈ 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 ਕਾਰਵਾਈ ਨਹੀਂ ਹੋ ਸਕਦੀ, because ਜਿਹੜਾ ਤੁਸੀਂ ਕਿਸੇ ਮੁਲਕ ਗਏ ਹੋ, ਤੁਸੀਂ ਆਪਣੇ ਮੁਲਕ ਵਾਪਸ ਆ ਗਏ, ਆਪਣੇ ਘਰ ਮਾਲ- ਵਾਪਸ ਆ ਗਏ। ਜੇ ਘਰਦਿਆਂ ਨੇ ਵੀ ਨਹੀਂ ਸਾਂਭਣਾ ਤਾਂ ਬੰਦਾ ਫਿਰ ਕਿਸੇ ਜੋਗਾ ਵੀ ਨਹੀਂ ਹੈ।
ਹੂੰ
ਸੋ ਆਪਣੇ ਘਰ ਉਹਨਾਂ ਨੂੰ ਕੋਈ ਰੌਲਾ ਨਹੀਂ, ਕੋਈ ਖਤਰਾ ਨਹੀਂ। ਔਰ ਇੰਡੀਆ ਦੀ ਗਵਰਨਮੈਂਟ ਔਰ ਜਿਹੜੀ ਇੱਥੋਂ ਤੱਕ ਕਿ ਪੰਜਾਬ ਗਵਰਨਮੈਂਟ ਵੀ ਆ, ਮੈਂ ਅਪੀਲ ਕਰਦਾ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਵੀ ਕੀਤਾ ਜਾਵੇ। ਵੈਸੇ ਉੱਦਾਂ ਪ੍ਰਕਿਰਿਆ ਦਾ ਹਿੱਸਾ ਹੈ ਵੀ ਨਹੀਂ ਆ, ਕਰਦੇ ਵੀ ਨਹੀਂ ਆ, ਬਟ ਫਿਰ ਵੀ ਕਿਤੇ ਨਾ ਕਿਤੇ ਏਜੰਸੀਜ਼ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਜਿਹੜੇ ਬੰਦੇ ਆਏ ਆ ਉਹਨਾਂ 'ਚ ਕਿਤੇ ਸਾਡੇ ਕ੍ਰਿਮੀਨਲਸ ਨਾ ਹੋਣ, ਜੋ ਕਿ ਮੈਂ ਦੱਸਿਆ ਕਿ ਹੋਣੇ ਨਹੀਂ ਆ, because ਇਹ ਆਮ ਸਧਾਰਨ ਲੋਕ ਆ ਜਿਹੜੇ ਅਨਡਾਕੂਮੈਂਟਡ ਤੁਰੇ ਫਿਰਦੇ ਸੀ, ਉਹਨਾਂ ਫੜ ਕੇ ਭੇਜਤੇ ਆ, ਜਾਂ ਛੋਟੇ-ਮੋਟੇ ਉੱਥੋਂ ਦੇ ਕ੍ਰਾਈਮਸ ਨੇ ਉਹ ਵਾਲੇ ਬੰਦੇ ਭੇਜੇ ਆ। ਸੋ ਜਿਹੜੇ ਹਾਰਡਕੋਰ ਕ੍ਰਿਮੀਨਲਸ ਨੂੰ ਇਹ ਲੱਭਣ ਡਏ ਆ, ਇਹ ਫੜਨ ਦੀ ਕੋਸ਼ਿਸ਼ ਵਿੱਚ ਆ, ਉਹ ਉਹਨਾਂ ਦੇ ਵਿੱਚੋਂ ਕੋਈ ਨਹੀਂ ਹੈਗਾ।
ਜਿਹੜੇ ਡੋਂਕੀ ਲਗਾ ਕੇ ਜਾਂਦੇ ਨੇ, ਉਹਨਾਂ ਅ, ਉਹਨਾਂ ਨੂੰ ਵੀ ਭੇਜਿਆ ਜਾ ਰਿਹਾ ਹੈਗਾ ਇਹ ਵਿੱਚ, ਜੇਕਰ ਉਹ ਅਨਡਾਕੂਮੈਂਟਡ ਹੈਗੇ ਆ, ਜਾਂ ਫਿਰ ਜਿਹੜੇ ਉਸ ਜਗ੍ਹਾ ਦੇ ਉੱਪਰ ਡਾਕੂਮੈਂਟਡ ਹੋ ਗਏ ਫਿਰ ਉਹ ਪੱਕੇ ਹੋ ਗਏ ਨੇ ਪੂਰੇ?
ਦੇਖੋ, ਡੋਂਕੀ ਦੀ ਪ੍ਰਕਿਰਿਆ ਕੀ ਆ? ਤੁਸੀਂ ਅਮਰੀਕਾ ਦਾ ਕਾਨੂੰਨ ਇਹ ਕਹਿੰਦਾ ਆ ਕਿ ਜਿਹੜਾ ਬੰਦਾ ਉਸ ਮੁਲਕ 'ਚ ਵੜ ਗਿਆ, ਉਹਨੂੰ ਰੋਕਿਆ ਨਹੀਂ ਜਾ ਸਕਦਾ।
ਹੂੰ
ਸੋ ਇਸੇ ਕਰਕੇ ਤੁਸੀਂ ਵੇਖਿਆ ਕਿ ਜਿੰਨੇ ਬਾਰਡਰ ਕ੍ਰਾਸ ਕੀਤਾ, ਉਹਨੂੰ ਕਦੀ ਪੁਲਿਸ ਨੇ, ਕਦੀ ਬਾਰਡਰ ਏਜੰਸੀ ਨੇ ਗੋਲੀ ਨਹੀਂ ਮਾਰੀ।
ਹੂੰ
ਉੱਥੋਂ ਸੌ ਪਰਸੈਂਟ ਬੰਦੇ ਫੜਦੇ ਆ, ਜੇਲ੍ਹ 'ਚ ਜਾਂਦੇ ਆ, ਜੇਲ੍ਹ ਦੇ ਵਿੱਚ ਉਹਨਾਂ ਨੂੰ ਬੇਲ ਆਊਟ ਹੁੰਦੇ ਆ।
ਹੂੰ ਹੂੰ
ਕਦੀ ਕਦੀ ਪਿੱਛੇ ਪਿਛਲੇ ਤੋਂ ਟਰੰਪ ਸਾਹਿਬ ਦੀ ਵਾਰੀ ਸੀ, ਇਹਨਾਂ ਨੇ ਬੇਲ ਦਾ ਬੌਂਡ ਬਣਾਤਾ ਸੀ ਕਿ ਬੇਲ ਤੁਸੀਂ ਇੰਨੇ ਪੈਸੇ ਜਮ੍ਹਾਂ ਕਰਾਓਗੇ ਤਾਂ ਮਿਲਣੀ ਆ, ਜਿਹਨੂੰ ਬੌਂਡ ਕਹਤਾ ਜੀ, ਬੌਂਡ ਬੌਂਡ ਭਰਨਾ ਪੈਂਦਾ ਹੁਣ। ਬਟ ਅਦਰਵਾਈਜ਼ ਕੀ ਪ੍ਰਕਿਰਿਆ ਇਹ ਕਿ ਤੁਸੀਂ ਜੇਲ੍ਹ ਗਏ, ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋਏ, ਫਿਰ ਤੁਸੀਂ ਆਪਣਾ ਅਸਾਈਲਮ ਦੀ ਐਪਲੀਕੇਸ਼ਨ ਲਾਤੀ ਜੀ ਮੈਂ ਆਪਣੇ ਮੁਲਕ ਖਤਰਾ ਸੀ, ਮੈਂ ਉੱਥੇ ਰਹਿ ਨਹੀਂ ਸਕਦਾ, ਮੈਂ ਆਪਣੀ ਜਾਨ ਜੋਖਮ 'ਚ ਪਾ ਕੇ ਮੈਂ ਰਾਹ 'ਚ ਮਰਦਾ ਮਰ ਜਾਂਦਾ, ਮੈਂ ਇੱਥੋਂ ਅੱਪੜਦਾ ਨਹੀਂ, ਮੈਨੂੰ ਤਾਂ ਵੀ ਮਨਜ਼ੂਰ ਸੀ, ਪਰ ਮੈਂ ਪਿੱਛੇ ਰਹਿ ਜਾਂਦਾ ਫਿਰ ਮੈਂ ਪੱਕਾ ਮਰ ਜਾਣਾ ਸੀ।
ਹੂੰ
ਸੋ ਤੁਹਾਡੀ ਇਹ ਐਪਲੀਕੇਸ਼ਨ ਦਾ ਆਧਾਰ ਆ ਔਰ ਇਹੀ ਆਧਾਰ ਤੇ ਉਹਨੂੰ ਅਮਰੀਕਾ 'ਚ ਪੱਕੇ ਕਰਦਾ ਆ।
ਹੂੰ ਮਤਲਬ ਇਸ ਤਰੀਕੇ ਦੇ ਨਾਲ ਵੀ ਕਈ ਲੋਕ ਜਿਹੜੇ ਨੇ ਗਏ ਸੀਗੇ, ਜਿਨ੍ਹਾਂ ਵਿੱਚੋਂ ਜੇਕਰ ਜਿਹੜੇ ਅਨਡਾਕੂਮੈਂਟ ਨੇ ਉਹ ਆਏ ਨੇ, ਬਾਕੀ ਜਿਹੜੇ ਨੇ ਉਸ ਜਗ੍ਹਾ ਦੇ ਉੱਪਰ ਨੇ।
ਜੀ।
ਸ਼ੁਕਰੀਆ ਜੀ ਬਹੁਤ ਬਹੁਤ। ਤਾਂ ਬਿਲਕੁਲ ਵੀਜ਼ਾ ਐਕਸਪਰਟ ਸਾਡੇ ਨਾਲ ਸੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈਗੀ ਹੈ, ਪ੍ਰੋਪਰ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਵੀ ਕੀਤੀ ਇਹਨਾਂ ਨੇ ਕਿ ਕੌਣ ਲੋਕ ਜਿਹੜੇ ਨੇ ਉਹ ਅਮਰੀਕਾ ਵੱਲੋਂ ਡਿਪੋਰਟ ਕੀਤੇ ਗਏ ਨੇ। ਹਾਲਾਂਕਿ ਇਹ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਹਊਆ ਬਣਾਇਆ ਜਾ ਰਿਹਾ ਹੈ ਕਿ ਬਈ ਭਾਰਤ ਦੇ ਕ੍ਰਿਮੀਨਲ, ਭਾਰਤ ਦੇ ਉਹ ਲੋਕ ਜੋ ਅਮਰੀਕਾ ਦੇ ਲਈ ਖਤਰਾ ਸੀਗੇ, ਭਾਰਤ ਦੇ ਉਹ ਲੋਕ ਜੋ ਅਮਰੀਕਾ ਦੇ ਕੰਮ ਦੇ ਨਹੀਂ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਹੈ ਉਹ ਡਿਪੋਰਟ ਕੀਤਾ ਜਾ ਰਿਹਾ ਹੈ, ਪਰ ਐਕਚੁਅਲ ਵਿੱਚ ਸੱਚਾਈ ਕੀ ਹੈ ਉਹ ਤੁਹਾਡੇ ਸਾਹਮਣੇ ਹੈ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।